ਹਰਲੀਨ।
ਹਾਂਜੀ ਮੰਮਾ।
ਪੁੱਤ, ਕੀ ਕਰਨ ਡਈ ਆ?
ਮੈਂ ਖੇਲਣ ਡਈ ਆ, ਮੈਂ ਉਹ ਗੁਰਲੀਨ ਦੀਦੀ ਨਾਲ ਖੇਲ ਲਿਆ।
ਗੁਰਲੀਨ ਘਰ ਜਾਣਾ ਵਾ?
ਹਾਂਜੀ।
ਨਹੀਂ ਨਹੀਂ, ਆਪਾਂ ਨਹੀਂ ਜਾਣਾ ਗੁਰਲੀਨ ਘਰ। ਉਹਦੀ ਮੰਮੀ ਪਤਾ ਕਿੱਦਾਂ ਦੀ ਆ? ਉਹਨੇ ਲੜ ਪੈਣਾ ਵਾ ਫੇਰ, ਤੈਨੂੰ ਪਤਾ ਗੱਲਾਂ ਬੜੀਆਂ ਕਰਦੀ ਆ।
ਨਹੀਂ ਗੁੱਸੇ ਹੁੰਦੀ, ਦੀਦੀ ਮੈਨੂੰ ਬੜੀ ਪਿਆਰ ਕਰਦੀ, ਖੇਲਦੀ ਵੀ ਬੜਾ ਮੇਰੇ ਨਾਲ।
ਦੀਦੀ ਤੇ ਤੇਰੇ ਨਾਲ ਪਿਆਰ ਕਰਦੀ ਆ, ਪਰ ਉਹਦੀ ਮਾਂ ਬੜੀ ਤੇਜ਼ ਵਾ, ਲੜਾਕੀ ਬੜੀ ਆ। ਪਤਾ ਉਹਨੇ ਲੜ ਪੈਣਾ ਵਾ, ਫਿਰ ਤੈਨੂੰ ਵੀ ਕੁੱਟੂਗੀ ਕਿਤੇ। ਹੈਂ, ਤੂੰ ਇਦਾਂ ਕਰ, ਉਹ ਨਾ ਆਪਣੇ ਗੇਟ ਗਾੜੀ ਖੇਡਦੀ ਹੋਣੀ ਆ, ਤੂੰ ਉਹਨੂੰ ਆਵਾਜ਼ ਮਾਰ ਲਾ ਤੇ ਆਪਣੇ ਘਰ ਸੱਦ ਲਾ ਤੇ ਇੱਥੇ ਖੇਡ ਲਾ। ਆਪਾਂ ਨੀ ਉਹਨਾਂ ਦੇ ਘਰ ਜਾਣਾ, ਠੀਕ ਆ?
ਠੀਕ।
ਆ ਜਾ ਲੈ ਆ। ਹਾਏ ਹਾਏ, ਨਿਆਣੇ ਵਿਚਾਰੇ ਦਾ ਜੀਅ ਤੇ ਕਰਦਾ ਹੀ ਆ ਖੇਡਣ ਨੂੰ। ਕੱਲ ਵੇਖਾਂ ਉਹਦੇ ਮੁੰਡੇ ਨੇ ਗਰਾਊਂਡ ਵਿੱਚ ਜਾ ਕੇ ਤੇ ਉਹਦੇ ਨੂੰ ਕੁੱਟ ਛੱਡਿਆ, ਤੇ ਅੱਜ ਜੇ ਮੇਰੀ ਧੀ ਉੱਥੇ ਜਾਊਗੀ ਤੇ ਇਹਨੂੰ ਕੁੱਟੂਗੀ। ਹੈਂ, ਇਹਨਾਂ ਦਾ ਟੱਬਰ ਦਾ ਕੰਮ ਹੀ ਇਹੋ ਵਾ, ਗਾੜੀਓਂ ਲੜਨ ਬਹਿ ਜਾਂਦੇ ਸਾਰਾ ਟੱਬਰ। ਫਿਰ ਇੰਨਾ ਨਹੀਂ ਵੀ ਜੇ ਕੋਈ ਘਰ ਗਿਆ ਤੇ ਕਿਸੇ ਨੂੰ ਘਰ ਅੰਦਰ ਆਵਾਜ਼ ਮਾਰ ਲਓ, ਗੇਟ ਗਾੜੀਓਂ ਕੱਢਣ ਬਹਿ ਜਾਂਦੀ ਆ, "ਚਲ ਜਾਓ ਹੁਣ, ਚਲ ਜਾਓ ਹੁਣ ਸਾਡੇ ਘਰੋਂ।" ਹੱਦ ਹੀ ਹੋ ਗਈ ਇਹਦੇ ਵਾਲੀ ਤੇ ਕਿਤੇ।
ਦੀਦੀ, ਇੱਧਰ ਆ, ਮੇਰੀ ਗੱਲ ਸੁਣ।
ਹਾਂ ਹਰਲੀਨ।
ਆ ਜਾ, ਖੇਲ ਲਈਏ।
ਮੇਰੀ ਮੰਮਾ ਨੇ ਗੁੱਸੇ ਹੋਣਾ ਵਾ।
ਕੋਈ ਨਹੀਂ ਹੁੰਦਾ, ਨਹੀਂ ਗੁੱਸੇ ਹੁੰਦੀ, ਆ ਜਾ ਖੇਲ ਕੇ ਚਲ ਜੀ, ਚਲ ਜੀ।
ਜਦ ਪਰ ਜਾ ਮੇਰੀ ਮੰਮਾ ਗੁੱਸੇ ਹੋਈ, ਫਿਰ ਤੈਨੂੰ ਵੀ ਬੜਾ ਕੁੱਟਣਾ ਵਾ ਤੇ ਮੈਨੂੰ ਵੀ ਗੁੱਸੇ ਹੋਣਾ ਵਾ।
ਨਹੀਂ ਗੁੱਸੇ ਹੁੰਦੀ, ਆ ਜਾ।
ਚੱਲ ਫਿਰ ਮੈਂ ਨਾਮ ਤੇਰਾ ਲਾਉਣਾ ਈ ਆ।
ਠੀਕ ਆ।
ਚੱਲ। ਆਇਆ ਖੇਲੀਏ ਹਰਲੀਨ।
ਠੀਕ ਆ।
ਕੀ ਖੇਲੀਏ?
ਦੀਦੀ, ਆ ਜਾ, ਛੂਹ ਛਮਾਟੀ ਖੇਲ ਲਈਏ, ਪਰ ਮੈਂ ਤੈਨੂੰ ਫੜਦੀ, ਤੂੰ ਮੈਨੂੰ ਫੜ।
ਮੈਂ ਤੈਨੂੰ ਫੜਦੀ। ਤੂੰ ਤਾਂ
ਦੀਦੀ, ਆ ਜਾ, ਖੇਲ ਲਈਏ ਅੰਦਰ।
ਅੰਦਰ? ਚੱਲ ਠੀਕ ਆ। ਕਿੰਨੀਆਂ ਸੋਹਣੀਆਂ ਤੇਰੀਆਂ ਵਾ।
ਹਾਂ।
ਚੱਲ ਖੇਲੀਏ। ਲੜਾਈ ਕਰਾਉਂਦੇ ਇਹਦੀ। ਤੇਰੇ ਕੋਲ ਤਾਂ ਵੱਜਦਾ ਹੀ ਨਹੀਂ ਆ ਪਿਆ। ਆ ਤੈਨੂੰ ਕਿੰਨੇ ਲੈ ਕੇ ਦਿੱਤੀਆਂ ਸੀ?
ਮੰਮਾ ਨੇ।
ਅੱਛਾ, ਮੰਮਾ ਲੈ ਕੇ ਦਿੱਤੀ। ਕਿੱਥੋਂ?
ਸ਼ਹਿਰੋਂ ਲੈ ਕੇ ਦਿੱਤੀਆਂ ਸੀ।
ਸ਼ਹਿਰੋਂ? ਬੜੀਆਂ ਸੋਹਣੀਆਂ। ਆ ਮੈਂ ਰੱਖ ਲਾਂ?
ਨਹੀਂ।
ਦੇ ਦੇ ਕੋਈ। ਬੜੀ ਭੁੱਖੀ ਆਂ। ਮੈਂ ਮੇਰੀ ਮੰਮਾ ਨੂੰ ਕਹਿਣਾ ਤੂੰ ਮੇਰੀ ਗੁੱਤ ਪੁੱਟੀ। ਪਾਗਲ। ਚਲੀ ਮੈਂ ਆਪਣੇ ਘਰ।
ਮੰਮਾ, ਮੰਮਾ, ਮੇਰੀ ਗੱਲ ਸੁਣੋ ਇੱਕ।
ਆ ਗਈ ਪੁੱਤ। ਹਾਂ, ਦੱਸ ਕੀ ਗੱਲ ਆ?
ਪਤਾ ਕੀ, ਗਈ ਨਾ ਸਾਡੀਆਂ ਚਿੜੀਆਂ ਖੋਂਦੀ ਸੀ ਤੇ ਮੈਂ ਉਹਦੀ ਗੁੱਤਾਂ ਪੁੱਟੀਆਂ ਤੇ ਉਹ ਕਹਿੰਦੀ ਵੀ ਨਾ ਮੈਂ ਆਪਣੀ ਰੋਂਦੀ ਰੋਂਦੀ ਘਰ ਚਲ ਗਈ ਤੇ ਕਹਿੰਦੀ ਮੈਂ ਆਪਣੀ ਮੰਮਾ ਨੂੰ ਦੱਸੂੰਗੀ।
ਹਾਂ। ਹਾਏ ਵੇ ਮੇਰੇ ਰੱਬਾ, ਤੂੰ ਉਹਦੀ ਗੁੱਤ ਕਿਉਂ ਪੁੱਟਣੀ ਸੀ ਪੁੱਤ? ਉਹਦੀ ਮਾਂ ਤੇ ਅੱਗੇ ਵੀ ਲੜਾਕੀ ਆ। ਹੁਣ ਉਹਨੇ ਜਾ ਕੇ ਆਪਣੀ ਮਾਂ ਨੂੰ ਦੱਸਣਾ ਵਾ ਤੇ ਉਹਦੀ ਮਾਂ ਨੇ ਇੱਥੇ ਲੜਨ ਆ ਜਾਣਾ ਵਾ। ਹੁਣ ਕੀ ਕਰਾਂਗੇ? ਹੈਂ? ਤੂੰ ਪੁੱਤ ਨਹੀਂ ਉਹਨੂੰ ਕੁਛ ਕਹਿਣਾ। ਚਿੜੀਆਂ ਖੋਂਦੀ ਸੀ ਤੇਰੀਆਂ?
ਹਾਂ।
ਅੱਛਾ, ਤੇ ਤੂੰ ਕਾਹਨੂੰ ਦੇਣੀਆਂ ਸੀ ਇਹ? ਤੂੰ ਲੁਕਾ ਕੇ ਰੱਖਿਆ ਕਰ, ਓਦਾਂ ਖੇਡਿਆ ਕਰ ਬਾਹਰ ਉਹਦੇ ਨਾਲ। ਠੀਕ ਵਾ?
ਠੀਕ ਆ।
ਮੁੜ ਕੇ ਨਾ ਦਵੀਂ ਆਪਣੀਆਂ ਚਿੜੀਆਂ।
ਠੀਕ ਆ।
ਹੁਣ ਵੇਹਨੀ ਕੀ ਕਰਨਾ ਵਾ, ਆਉਂਦੀ ਹੋਣੀ ਹੁਣ ਮਾਂ ਉਹਦੀ ਲੜਨ, ਉਹ ਕਿਹੜੀ ਘੱਟ ਵਾ। ਜਾ ਕੇ ਦੱਸੂਗੀ ਨਾ ਕਿ ਉਹਨਾਂ ਦੀ ਕੁੜੀ ਨੇ ਮੈਨੂੰ ਮਾਰਿਆ ਵਾ, ਤੇ ਵੇਖੀ ਕਿੱਦਾਂ ਲੜਦੀ ਹੈ ਮੇਰੇ ਨਾਲ। ਹੈਂ? ਚੱਲ ਮੁੜ ਕੇ ਨਾ ਤੂੰ ਆਵਾਜ਼ ਮਾਰੀ ਉਹਨਾਂ ਨੂੰ। ਮੈਂ ਤੈਨੂੰ ਕਿਹਾ ਸੀ ਨਾ, ਮੈਂ ਕਿਹਾ ਨਾ ਆਵਾਜ਼ ਮਾਰੀ, ਉਹ ਮਾਵਾਂ ਧੀਆਂ ਲੜਾਕੀਆਂ ਵਾ। ਚੱਲ ਕੋਈ ਨਹੀਂ, ਖੇਡ ਤੂੰ, ਵੇਖੀ ਜਾਊਗੀ, ਆਊਗੀ ਤਾਂ ਅੱਜ ਮੈਂ ਵੀ ਸਿੱਧੀ ਕਰਕੇ ਘੱਲਣੀ ਆ। ਠੀਕ ਆ ਨਾ?
ਠੀਕ।
ਆ ਖੇਡ ਤੂੰ, ਕੋਈ ਗੱਲ ਨਹੀਂ।
ਠੀਕ।
ਹਾਏ ਹਾਏ, ਹੁਣ ਪਿਓ ਪਤਾ ਨਹੀਂ ਕਿੱਥੇ ਚਲ ਗਿਆ ਵਾ ਇਹਦਾ। ਉਹਨੂੰ ਜਾ ਕੇ ਦੱਸਾਂ ਮੈਂ ਵੀ ਇਹਨੇ ਨਵਾਂ ਪਵਾੜਾ ਪਾਤਾ ਜਿਹਨੇ ਦੀ ਕੁੜੀ ਨੂੰ ਕੁੱਟਤਾ ਵਾ, ਤੇ ਉਹਦੀ ਮਾਂ ਤੇ ਹੁਣੇ ਆਉਂਦੀ ਹੋਣੀ ਲੜਨ। ਹੁਣ ਮੈਂ ਕੀ ਕਰੂੰਗੀ? ਚੱਲ ਵੇਖਾਂ ਪਹਿਲਾਂ ਜਾ ਕੇ, ਇਹਨਾਂ ਨਾਲ ਗੱਲ ਕਰਨੀ ਹੈ। ਮੇਰੀ ਗੱਲ ਸੁਣੋ, ਤੁਸੀਂ ਕਿੱਥੇ ਇੱਥੇ ਲੱਗੇ ਜੇ?
ਹਾਂ। ਉਹ ਮੇਰਾ ਇਰਾਦਾ ਸੀ ਮੈਂ ਚੱਲਣਾ ਇਹਨੂੰ ਮਾਰ ਕੇ ਦੋ ਟੱਪ ਤੇ ਛਾਂਗ ਦਿੰਦਾ ਗਾੜੀ, ਮੈਂ ਬੰਗਰਾਟ ਹੋਣ ਡਈ ਫਿਰ।
ਇਹ ਗੱਲ ਤੁਸੀਂ ਛੱਡੋ, ਬਾਅਦ ਚ ਕਰਾਂਗੇ।
ਆਹੋ।
ਪਹਿਲਾਂ ਤੁਹਾਡੀ ਨਿੱਕੀ ਨੇ ਨਾ ਉਹਨਾਂ ਦੀ ਕੁੜੀ ਨੂੰ ਕੁੱਟਤਾ ਅੱਜ।
ਓਏ ਉਹਨੂੰ ਕਿਹਾ ਕੀ ਸਿਆਪਾ ਪਾਤਾ ਈ ਉਹ, ਇਹ ਤਾਂ ਅੱਗੇ ਦੀ ਲੜਾਈ ਮਿਟਣ ਡਈ ਇੱਥੋਂ।
ਮੈਂ ਤਾਂ ਅੱਗੇ ਉਹਨੂੰ ਕਹਿਣ ਡਈ ਵੀ ਪੁੱਤ ਉਹਨੂੰ ਕਾਹਨੂੰ ਮਾਰਨਾ ਸੀਗਾ।
ਆਹੋ।
ਪਹਿਲਾਂ ਮੈਨੂੰ ਆਂਦੀ ਮੰਮੀ ਮੈਂ ਖੇਡਣਾ ਉਹਦੇ ਨਾਲ, ਉਹ ਬੜੀ ਚੰਗੀ ਆ। ਮੈਂ ਕਿਹਾ ਸੀ, ਮੈਂ ਕਿਹਾ ਉਹਦੀ ਮਾਂ ਵੀ ਲੜਾਕੀ ਆ ਤੇ ਕੁੜੀ ਵੀ ਮੈਂ ਕਿਹਾ ਉਹਦੀ ਆ, ਤੂੰ ਮੈਂ ਕਿਹਾ ਉਹਦੇ ਨਾਲ ਨਾ ਖੇਡ ਪੁੱਤ, ਆਪਣੇ ਘਰ ਕੱਲੀ ਖੇਡ। ਪਰ ਨਿਆਣੀ ਵਿਚਾਰੀ ਕਰੇ ਵੀ ਕੀ ਹੈ, ਉਹਦੇ ਤੇ ਚੱਲ ਜਾਂਦਾ ਗਰਾਊਂਡਾਂ ਵਿੱਚ ਖੇਡਣ, ਤੇ ਹੁਣ ਇਹਨੇ ਤਾਂ ਕਿਸੇ ਨਾਲ ਖੇਡਣਾ ਹੀ ਆ ਨਾ।
ਓਏ ਉਹਨੂੰ ਕਹਿਣਾ ਇੱਥੇ ਘਰ 20 ਚੀਜ਼ਾਂ ਵਾ ਹੈ ਖੇਡਣ ਵਾਲੀਆਂ, ਤੂੰ ਉਹਨਾਂ ਕੱਲ ਹੀ ਪੰਗੇ ਲੈਣ ਡਈ ਜਾ ਕੇ ਉੱਥੇ।
ਉਹਦੀਆਂ ਚਿੜੀਆਂ ਜਿਹੀਆਂ ਨੇ ਉਹਦੀਆਂ, ਉਹਦੇ ਨਾਲ ਖੇਡਣ ਡਈਆਂ ਸੀਗੀਆਂ ਤੇ ਉਹਨੇ ਇਹਦੇ ਕੋਲ ਖੋਹ ਲਈ ਵੀ ਮੈਂ ਆਪਣੇ ਘਰ ਖੜਨੀ ਆ।
ਆਹੋ। ਆਹੋ।
ਇਹਨੇ ਉੱਠ ਕੇ ਤੇ ਉਹਦੀ ਗੁੱਤ ਪੁੱਟਤੀ ਆ ਤੇ ਉਹ ਰੋਂਦੀ ਰੋਂਦੀ ਆਪਣੇ ਘਰ ਚਲ ਗਈ ਆ।
ਤੇਰਾ ਭਲਾ ਹੋ ਜੇ ਕਿਤੇ।
ਮਾਂ ਕੋਲ ਜਾ ਕੇ ਦੱਸਣਾ ਮੈਨੂੰ ਪਤਾ ਨਹੀਂ ਕਿੰਨਾ ਕੁ ਮਾਰਿਆ ਵਾ।
ਉਹ ਮੇਰੇ ਨਾਲ ਆਉਂਦੀ ਨਹੀਂ ਚੜੇ ਘੋੜੇ ਸਵਾਰ, ਉਹ ਵੇਖੀ ਸਹੀ।
ਆ ਮੈਨੂੰ ਤਾਂ ਪਹਿਲਾਂ ਹੀ ਪਤਾ ਵਾ ਵੀ ਇਹ ਕੋਈ ਨਾ ਕੋਈ ਸਿਆਪਾ ਪੈਣਾ ਹੀ ਪੈਣਾ ਸੀਗਾ।
ਨਹੀਂ ਪਰ ਨਾ ਤੇਰਾ ਦਿਮਾਗ ਨਹੀਂ ਕੰਮ ਕੀਤਾ।
ਮੇਰਾ ਦਿਮਾਗ ਕਾਹਦਾ ਕੰਮ ਕਰਨਾ ਵਾ? ਹੁਣ ਨਿਆਣੇ ਆ, ਨਿਆਣਿਆਂ ਵੱਲ ਵੇਖ ਕੇ ਨਹੀਂ ਜਰਿਆ ਜਾਂਦਾ।
ਤੇਰੇ ਹਿਸਾਬ ਨਾਲ ਨਾ ਅਜੇ ਉਦੋਂ ਝਗੜਾ ਮਟਾਇਆ ਸੀ, ਅੱਜ ਫੇਰ ਖੁੱਤ ਛਿੜ ਗਈ ਆ ਤੇ ਲੋਕਾਂ ਕਹਿਣਾ ਢਾਡੀ ਦੋਵਾਂ ਤਿੰਨਾਂ ਘਰਾਂ ਦੀ ਲੜਾਈ ਸੀ, ਬਾਕੀ ਸਾਰਾ ਪਿੰਡ ਵਸਣ ਡਿਆ ਵਾ।
ਹੁਣ ਤੁਸੀਂ ਮੈਨੂੰ ਦੱਸੋ ਮੈਂ ਕਰਾਂ ਕੀ? ਉਹਨੇ ਹੁਣ ਤੇ ਹੁਣੇ ਘਰ ਆਣ ਕੇ ਗੇਟ ਖੜਕਾ ਦੇਣਾ ਵਾ।
ਗੇਟ ਖੜਕਾਦਾ ਖੜਕਾਉਣਾ ਵਾ, ਚੁੱਪ ਕਰਕੇ ਨਾ ਤੇ ਹੁਣ ਜੋ ਵੀ ਹੈਗਾ ਆਖੀ ਵੀ ਗਲਤੀ ਸਾਡੀ ਕੁੜੀ ਦੀ ਆ।
ਮੈਂ ਕੋ ਆਖਾਂ ਸਾਡੀ ਕੁੜੀ ਦੀ ਗਲਤੀ ਹੈ?
ਹੈਂ?
ਉਹ ਮੰਨੀ ਆਪਣੇ ਮੁੰਡੇ ਦੀ ਗਲਤੀ?
ਆਹ ਗੱਲ ਤੇ ਤੇਰੀ ਠੀਕ ਆ,
ਆਹੋ, ਕਿੱਦਾਂ ਸਾਨੂੰ ਦੋਵਾਂ ਜੀਆਂ ਨੂੰ ਘਰੋਂ ਬਾਹਰ ਕੱਢਿਆ ਸੀਗਾ।
ਪਰ ਨਾ ਉਹਨੇ ਆਉਣਾ ਹੀ, ਉਹਨਾਂ ਆਉਂਦਿਆਂ ਸਾਰੀ ਫੇਰ ਭਜਾ ਦੀ।
ਮੈਂ ਕਿਹਾ ਫਿਕਰ ਨਾ ਕਰੋ, ਜਿੱਦਾਂ ਸਾਡੇ ਨਾਲ ਕੀਤੀ ਉਦਾਂ ਹੀ ਕਰੂੰਗੀ ਮੈਂ ਵੀ।
ਆਹੋ, ਬਹੁਤ ਨਾ ਵੱਧ ਕਰਕੇ ਦੇਈ ਸੀ।
ਆਹੋ, ਤੁਸੀਂ ਟੈਨਸ਼ਨ ਨਾ ਲਓ, ਵੇਖਿਓ ਸਹੀ ਹੁਣ ਮੇਰਾ ਕਮਾਲ ਤੁਸੀਂ।
ਠੀਕ ਨੀ? ਬੇਇੱਜ਼ਤੀ ਪੂਰੀ ਕਰਕੇ ਘਲਾਉਣਾ ਹੀ ਉਹ।
ਮੈਂ ਕਿਹਾ ਤੁਸੀਂ ਨਾ ਫਿਕਰ ਕਰੋ, ਵੇਖੀ ਜਾਇਓ ਹੁਣ ਤੁਸੀਂ।
ਠੀਕ ਹੈ ਨਾ? ਆਹੋ, ਬਸ ਚੜ੍ਹਦਾ ਡੰਡਾ ਲੈ ਕੇ ਤੇ ਮਗਰੇ ਦੇ।
ਉਹ ਨਹੀਂ ਠੀਕ ਆ ਯਾਰ, ਫਿਰ ਕੀ ਹੋ ਗਿਆ ਜੇ ਕੁੜੀ ਨੇ ਗੁੱਤ ਪੁੱਟਤੀ ਆ ਤੇ? ਐਡੀ ਕਿਤੇ ਸੋਹਲ ਬਣਾਈ ਇਹਨਾਂ ਨੇ ਵੀ, ਹੈਂ? ਰੋਂਦੀ ਚੱਲ ਜਾਣਾ ਵਾ ਉਹਨੇ, ਤੇ ਮਾਂ ਨੇ ਵੇਖੀਂ ਕਿਹੜੇ ਕਿਤਨਾ ਟਾਪੋ ਟਾਪ ਗੇਅਰ ਚ ਆਉਣਾ ਇੱਥੇ। ਅਸੀਂ ਕਿਹਨੂੰ ਕੀ ਜਾਣਦੇ ਆ। ਉਹ ਹਰਲੀਨ ਪੁੱਤ, ਉਹ ਉਹਨਾਂ ਦੀ ਕੁੜੀ ਨੂੰ ਕੀ ਕਿਹਾ ਗੁਆਂਢੀਆਂ ਦੀ ਨੂੰ?
ਉਹ ਮੇਰੀ ਚਿੜੀਆ ਖਾਂਦੀ ਸੀ, ਮੈਂ ਉਹਦੀ ਗੁੱਤ ਪੁੱਟਤੀ।
ਗੁੱਤ ਪੁੱਟੀ ਆ ਉਹਦੀ? ਤੇਰਾ ਭਲਾ ਹੋ ਜਾਏ ਕਿਤੇ, ਤੈਨੂੰ ਪਤਾ ਉਹਦੀ ਮਾਂ ਕਿੰਨੀ ਲੜਾਕੀ ਆ, ਉਹਨੇ ਤੇ ਹੁਣੇ ਆ ਜਾਣਾ ਵਾ, ਹੈਂ? ਤੇ ਚੱਲ ਕੋਈ ਗੱਲ ਨਹੀਂ, ਤੂੰ ਗਲਤੀ ਨਾ ਆਪਣੀ ਮੰਨੀਂ ਹੁਣ, ਤੂੰ ਆਖੀਂ ਮੈਂ ਨਹੀਂ ਪੁੱਟੀ, ਇਹ ਉਤਰੇ ਵਿਹੜੇ 'ਚ ਡਿੱਗ ਪਈ ਸੀ, ਠੀਕ ਆ? ਠੀਕ ਆ, ਹੁਣ ਇੰਨਾ ਕੰਮ ਕਰਦੀਂ, ਠੀਕ ਆ? ਨਹੀਂ ਤਾਂ ਉਹਨੇ ਤੇਰੀ ਮਾਂ ਦੇ ਦੁਆਲੇ ਲੱਥਣਾ ਨਹੀਂ ਉਹ। ਆਖੀਂ ਆਂਟੀ ਜੀ ਮੈਂ ਕੁਛ ਨਹੀਂ ਕੀਤਾ, ਇਹ ਭੱਜੀ ਭੱਜੀ ਆਉਣ ਡਈ ਤੇ ਪੌੜੀ ਤੇ ਡਿੱਗ ਪਈ ਆ, ਠੀਕ ਆ? ਕੀ ਕਹਿਣਾ ਭਲਾ?
ਭੱਜੀ ਭੱਜੀ ਆਉਣ ਡਈ ਆ, ਪੌੜੀ ਤੋਂ ਡਿੱਗ ਗਈ।
ਬਸ ਬਸ, ਇੱਥੇ ਪੈਰਾਂ ਤੇ ਰਹਿਣਾ, ਬਈ ਇਸ ਤਰ੍ਹਾਂ ਕਹਿਣਾ ਈ ਉਹਨੂੰ। ਆਖੀਂ ਮੇਰਾ ਕੋਈ ਕਸੂਰ ਨਹੀਂਗਾ, ਠੀਕ ਨੀ? ਇਹ ਕਿ ਰੋਜ਼ ਖੇਡਦੀਆਂ ਹੀ ਆ, ਠੀਕ ਆ ਨਾ? ਮੰਨਣਾ ਨਹੀਂ ਉਹ, ਜੋ ਮਰਜ਼ੀ ਹੋ ਜੇ, ਠੀਕ ਆ? ਬਸ ਬਸ, ਇੱਥੇ ਪੈਰਾਂ ਤੇ ਰਹੀਂ ਹੁਣ। ਚੱਲ ਚੰਗਾ, ਕੋਈ ਗੱਲ ਨਹੀਂ, ਫੜ ਕੇ ਗੁੱਤ ਪੁੱਟਤੀ ਤੇ।
ਚੱਲ ਚੌਲ ਹੀ ਥੋੜੇ ਜਿਹੇ ਬਣਾ ਲੈਂਦੀ ਆ।
ਅੰਮਾ ਜੀ।
ਕੀ ਹੋਇਆ ਵਾ?
ਉਹਨਾਂ ਦੀ ਕੁੜੀ ਨੇ ਮੇਰੀ ਗੁੱਤ ਪੁੱਟਤੀ।
ਫਟੇ ਮੂੰਹ ਤੇਰਾ, ਖੋਤੇ ਜਿੱਡੀ ਹੋਈ ਆ ਤੇ ਨਿੱਕੀ ਜਿਹੀ ਕੋ ਚਪੇੜਾਂ ਖਾ ਕੇ ਆ ਗਈ ਆ। ਗੁੱਤ ਪੁੱਟੀ ਤੇ ਤੇਰੇ ਕੋਲ ਬੂਥੇ ਤੇ ਵੱਜੀਆਂ ਨਾ ਦੋ, ਰੋਂਦੀ ਘਰ ਨੂੰ ਭੱਜੀ ਆਈ ਆ।
ਉਹਨੇ ਕਿਹਾ ਜਾ ਤੂੰ ਘਰ ਚਲ ਜਾ।
ਕਿੰਨੀ ਵਾਰ ਤੈਨੂੰ ਮੈਂ ਕਿਹਾ ਵਾ ਕਿ ਉਹਦੇ ਨਾਲ ਸਗਾਤ ਨਾਲ ਨਾ ਖੇਡਣ ਜਾਇਆ ਕਰ।
ਉਹਨੇ ਆਪੇ ਬੁਲਾਇਆ ਸੀ।
ਬੁਲਾਇਆ ਤੇ ਚਪੇੜਾਂ ਮਾਰ ਕੇ ਘਰ ਆਈਦਾ ਹੁੰਦਾ ਵਾ? ਰੋਂਦੀ ਆ ਗਈ ਆ ਹੁਣ, ਖੋਤੇ ਜਿੱਡੀ ਆ। ਕੱਲ ਉਹਦੇ ਮੁੰਡੇ ਨੂੰ ਕਰਨ ਨੇ ਮਾੜਾ ਜਿਹਾ ਕੁਛ ਕਹਿਤਾ, ਉਹਦਾ ਤੇ ਦੋਵੇਂ ਜੀ ਹੁੱਤ ਨਹੀਂ ਸਹੀ ਤੇ ਭੱਜੇ ਆਏ ਸੀ ਇੱਧਰ ਵੀ ਜਾ ਕੇ ਢਾਹ ਲਈਏ ਕਰਨ ਨੂੰ। ਹੁਣ ਮੈਂ ਜਾਂਦੀ ਨੂੰ ਤੈਨੂੰ ਵੇਖ ਲਿਆ ਨਾ ਉਹਨਾਂ ਦੇ ਘਰ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਗਾ। ਸੁਣ ਗਈ ਨਾ ਮੇਰੀ ਗੱਲ? ਭਾਵੇਂ ਵਾਜਾਂ ਵੀ ਮਾਰੇ, ਤੂੰ ਨਹੀਂ ਉਹਦੇ ਲਾਗੇ ਜਾਣਾ। ਮਾਸਾ ਜਿੰਨੀ ਅਕਲ ਨਹੀਂ ਉਹਦੇ ਨਿਆਣਿਆਂ ਨੂੰ। ਤੇ ਜਦੋਂ ਤੁਸੀਂ ਭੈਣ ਭਰਾ ਕੁਝ ਕਹਿੰਦੇ ਜੇ, ਫਿਰ ਤੜਫਣ ਡਹਿ ਪੈਂਦੇ ਦੋਵੇਂ ਜੀ। ਇਹਨਾਂ ਦੇ ਨਿਆਣੇ ਜ਼ਿਆਦਾ ਲਾਲਾਂ ਵਾਲੇ ਆ। ਜਾ ਕਿਤਾਬ ਲੈ ਕੇ ਪੜ੍ਹ ਤੂੰ। ਕੋਈ ਗੱਲ ਨਹੀਂ, ਇਹਨਾਂ ਨਾਲ ਮੈਂ ਆਪੇ ਗੱਲ ਕਰ ਲੂੰਗੀ। ਮਿਲ ਲੈਣ ਦੇ ਮੈਨੂੰ ਕਿਤੇ ਬਾਹਰ। ਤੇ ਜੇ ਕੁੜੀ ਆ ਚਵਲ ਜਿਹੀ ਬਾਹਰ ਹੋਈ ਨਾ, ਵੇਖੀਂ ਇਹਦੇ ਮੈਂ ਚਪੇੜਾਂ ਕਿੱਦਾਂ ਛੱਡਦੀ ਆ। ਅਕਲ ਹੀ ਹੈ ਨਹੀਂ ਇਹਨੂੰ ਕਿਤੇ। ਚੱਪਾ ਕੁ ਜਿੰਨੀ ਆ, ਕਿਤੇ ਮਾਂ ਵੀ ਮੈਨੂੰ ਲੱਗਦਾ ਕੋਈ ਅਕਲ ਉਹਨੂੰ ਦਿੰਦੀ ਨੀ ਗੀ। ਹਰਲੀਨ ਕਿੱਡੀ ਵੱਡੀ ਆ, ਪਰ ਲੜਨ ਲੱਗੀ ਵੇਂਹਦੀ ਨੀ ਗੀ। ਉਹਨੂੰ ਰਵਾ ਕੇ ਘਰ ਨੂੰ ਘੱਲਤਾ ਵਾ। ਕੋਈ ਗੱਲ ਨਹੀਂ, ਕਿਤੇ ਇੱਧਰ ਘਰ ਵੱਲ ਨੂੰ ਆ ਲੈਣ ਦੇ, ਵੇਖੀਂ ਸਹੀ ਇਹਦੀ ਮੈਂ ਗੁੱਤ ਕਿੱਦਾਂ ਘੁਮਾਉਂਦੀ ਆ। ਵੀ ਤੂੰ ਗਿੱਝੀ ਹੋਵੇਂਗੀ ਆਪਣੀ ਮਾਂ ਦੀ। ਉਹ ਸਿਆਣੀ ਬਿਆਣੀ ਤੇ ਰਵਾਉਣ ਡਈ ਉਹਨੂੰ, ਅਕਲ ਹੀ ਹੈ ਨਹੀਂ ਕਿਤੇ। ਮੇਰਾ ਤੇ ਇੱਕ ਜੀ ਕਰਦਾ ਚੌਲ ਰੱਖ ਕੇ ਇਹਨਾਂ ਦੇ ਘਰ ਜਾਵਾਂ, ਫੇਰ ਮੈਨੂੰ ਇਹਨਾਂ ਨੇ ਗੁੱਸੇ ਹੋਣਾ ਵਾ ਵੀ ਜੇ ਤੂੰ ਚਲ ਗਈ ਤੇ ਉਹਦੇ ਵਿੱਚ ਤੇ ਤੇਰੇ ਵਿੱਚ ਫਰਕ ਕੀ ਰਹਿ ਗਿਆ।
ਆਹ ਨਾ ਗਵਾਂਢੀਆਂ ਦੇ ਕੰਮ ਵੇਖ ਲਓ।
ਕੀ ਹੋਇਆ ਵਾ?
ਨਿਆਣਿਆਂ ਨੇ ਕਿੰਨੇ ਹੱਥ ਵਧਾਏ ਆ। ਉਹ ਕੁੜੀ ਉਹ ਚੱਪਾ ਕੁ ਜਿੰਨੀ।
ਉਹਨਾਂ ਦੀ?
ਆਹੋ, ਤੇ ਗੁਰਲੀਨ ਨੂੰ ਮਾਰਿਆ ਵਾ, ਰੋਂਦੀ ਆਈ ਵਿਚਾਰੀ, ਆਂਦੀ ਮੇਰੀ ਗੁੱਤ ਪੁੱਟੀ ਆ, ਨਾਲੇ ਚਪੇੜ ਮਾਰੀ ਮੇਰੇ। ਕਿਤੇ ਮਾਸਾ ਅਕਲ ਨਹੀਂ ਦਿੰਦੀ ਨਿਆਣਿਆਂ ਨੂੰ ਵੀ ਰਲ ਕੇ ਖੇਡੀਦਾ ਹੁੰਦਾ ਵਾ, ਚੱਜ ਨਾਲ ਬੋਲੀਦਾ ਹੁੰਦਾ ਵਾ।
ਨਹੀਂ, ਉਹ ਕਿੱਥੇ ਖੇਡਣ ਡਈ ਸੀ ਇਹਦੇ ਨਾਲ? ਬਾਹਰ ਕਿਤੇ?
ਹਾਏ ਹਾਏ, ਇੱਥੇ ਕਿਤੇ ਹਵੇਲੀ ਦੇ ਗੇਟ ਗਾੜੀ ਖੇਡਦੀਆਂ ਹੋਣਗੀਆਂ। ਇੱਥੋਂ ਚੱਲ ਜਾਂਦੀ, ਚੱਲ ਨਿਆਣੀ ਆ, ਕੱਲੀ ਜਾਵੇ ਵੀ ਕਿੱਥੇ, ਉਹਨੂੰ ਹੁੰਦਾ ਚੱਲ ਉਹਦੇ ਨਾਲ ਖੇਡ ਲੈਨੀ ਆ। ਪਰ ਉਹ ਤਾਂ ਏਡੀ ਅੰਤਰੀ ਆ ਨਾ, ਕਿਤੇ ਗੱਲ ਨਹੀਂ ਕਰਨ ਵਾਲੀ।
ਤੂੰ ਕਾਹਨੂੰ ਜਾਣ ਦੇਣਾ ਸੀ ਉਹਦੇ ਲਾਗੇ? ਤੈਨੂੰ ਪਤਾ ਤਾਂ ਹੈਗਾ ਜਿੱਦਾਂ ਦੀ ਹੈਗੀ ਆ।
ਤੇ ਉਹ ਵਿਚਾਰੀ ਕੀ ਕਰੇ? ਕਰਨ ਵੀ ਸਾਰਾ ਦਿਨ ਬਾਹਰ ਖੇਡਦਾ ਰਹਿੰਦਾ ਤੇ ਉਹ ਕਿਹਦੇ ਲਾਗੇ ਬਵੇ ਫਿਰ? ਨਿਆਣੇ ਨੂੰ ਹੁੰਦਾ ਵੀ ਮੈਂ ਵੀ ਘੜੀ ਖੇਡ ਲਾਂ।
ਜਦੋਂ ਤੈਨੂੰ ਉਹਨੇ ਆਣ ਕੇ ਦੱਸਿਆ ਤੇ ਤੇਰੇ ਕੋਲ ਕੱਖ ਨਹੀਂ ਸਰਿਆ? ਤੂੰ ਜਾਂਦੀ ਜਿੱਦਾਂ ਉਹ ਆਏ ਸੀ।
ਮੈਂ ਕੀ ਜਾਣਾ ਸੀਗਾ? ਮੈਂ ਕਿਹਾ ਜੇ ਮੈਂ ਚੱਲ ਗਈ ਤਾਂ ਤੁਸੀਂ ਮੇਰੇ ਦੁਆਲੇ ਹੋ ਜਾਣਾ ਵਾ।
ਮੇਰੀ ਗੱਲ ਸੁਣ, ਜੇ ਤੂੰ ਅੱਜ ਨਾ ਗਈ ਉਹਨਾਂ ਨਾਲ ਲੜਨ ਤੇ ਉਹਨਾਂ ਦਾ ਤੇ ਮੂੰਹ ਪੈ ਜਾਣਾ ਵਾ। ਉਹਨੂੰ ਪਤਾ, ਉਹਨੇ ਕਹਿਣਾ ਵੀ ਇਹ ਕਿਹੜੇ ਬੋਲਦੇ ਆ ਗਾੜੀ।
ਕੋਈ ਗੱਲ ਨਹੀਂ, ਹੁਣ ਹੱਥ ਲਾਵੇ ਹਾਂ, ਉਹ ਭੂਤਨੀ ਜਿਹੀ ਤੇ ਵੇਖੀਂ ਗੁੱਤਨੀ ਜਿਹੀ ਮੈਂ ਕਿੱਦਾਂ ਹਮਾਉਂਦੀ ਆ।
ਉਹ ਮੈਂ ਤਾਂ ਤੈਨੂੰ ਇਹ ਕਹਿਣਾ ਵੀ ਦੋ ਹੱਥ ਕਰਕੇ ਆ, ਉਹਨਾਂ ਦੇ ਘਰ ਜਾ। ਉਹ ਕਿੱਦਾਂ ਆਏ ਦੋਵੇਂ ਜਣੇ?
ਨਹੀਂ, ਆਪ ਤੇ ਖਸਮ ਨੂੰ ਵੀ ਨਾਲ ਚੁੱਕ ਲਿਆਂਦੀ ਆ ਵੀ ਚੱਲ ਦਾ ਦਾ ਜਾ ਕੇ ਤੇ ਜਿੱਦਾਂ ਮਾਰ ਹੀ ਦੇਣਾ ਹੁੰਦਾ ਵਾ। ਨਿਆਣੇ ਲੜ ਹੀ ਪੈਂਦੇ ਆ। ਹੁਣ ਮੇਰਾ ਵੀ ਇਰਾਦਾ ਸੀਗਾ ਵੀ ਇਹਨੂੰ ਨਾਲ ਲੈ ਕੇ ਜਾਵਾਂ।
ਕੁੜੀ ਨੂੰ ਤੂੰ ਰਹਿਣ ਦੇ ਤੇ ਤੂੰ ਆਪ ਇਕੱਲੀ ਜਾ ਤੇ ਸੇਵਾ ਤੇ ਕਰਕੇ ਆ ਕਰੀ, ਉਹਨੂੰ ਪਤਾ ਤੇ ਲੱਗੇ।
ਕੱਲ ਕਿੱਦਾਂ, ਹਾਏ ਮੇਰੇ ਮੁੰਡੇ ਨੇ ਕੁੱਟਤਾ, ਹਾਏ ਗਰਾਊਂਡ ਵਿੱਚ ਹੀ ਢਾਹ ਲਿਆ। ਮੈਂ ਕਿਹਾ ਪਤਾ ਨਹੀਂ ਕਿੰਨਾ ਕੁ ਮਾਰਿਆ ਇਹਦੇ ਮੁੰਡੇ ਨੂੰ। ਤੇ ਨਿਆਣੇ ਆਪਣੇ ਨਹੀਂ ਚੰਗੇ ਤੇ ਦੋਸ਼ ਦੂਜਿਆਂ ਨੂੰ ਦੇਣਾ।
ਦੱਸ, ਉਹ ਸਾਡੀ ਕੁੜੀ ਨੂੰ ਐਵੇਂ ਕੁੱਟ ਗਈ, ਹੈ ਕੋਈ ਗੱਲ ਕਰਨ ਵਾਲੀ?
ਇਹ ਵੀ ਨਾ ਗਾੜੀ ਚੁੱਪ ਕੀਤੀ ਰਹਿੰਦੀ ਆ।
ਮਾਸਾ ਕੁ ਕੁੜੀ ਆ।
ਮੈਂ ਤੈਨੂੰ ਕਿਹਾ, ਮੈਂ ਕਿਹਾ ਖੋਤੇ ਜਿੱਡੀ ਹੋਈ ਆ, ਮਾਰ ਦੀਆਂ ਦੋ ਚਪੇੜਾਂ ਵੱਟ ਵੱਟ ਕੇ ਮੂੰਹ ਤੇ।
ਕੁੱਟ ਖਾ ਕੇ ਤੇ ਘਰ ਨੂੰ ਆ ਗਈ।
ਆਪੇ ਉਹਨੂੰ ਮੈਂ ਕਿਹਾ ਪਤਾ ਲੱਗ ਜਾਂਦਾ।
ਇਹ ਜੀ ਰੋਂਦੀ ਘਰ ਨੂੰ ਆ ਗਈ ਸੀ ਤੇ ਫੜਦੀ ਵੱਟਾ ਤਾਂ ਸਿਰ ਪਾੜਦੀ।
ਮੇਰੀ ਸੁਣੋ ਗੱਲ, ਵੱਟਾ ਤਾਂ ਮਾਰ ਦਿੰਦੀ, ਫਿਰ ਤੁਸੀਂ ਉਹਦੇ ਦੁਆਲੇ ਹੋਣਾ ਸੀ।
ਦੁਆਲੇ ਕਾਹਦਾ ਹੋਣਾ ਸੀ? ਸਾਡੇ ਘਰ ਗਾੜੀ ਉਹਨੂੰ ਕੁੱਟ ਗਈ, ਹੈ ਕੋਈ ਗੱਲ ਕਰਨ ਵਾਲੀ?
ਕੋਈ ਗੱਲ ਨਹੀਂ, ਹੁਣ ਇਹਨੂੰ ਸਮਝਾਉਂਦੀ ਆ ਵੀ ਗਾਂਹ ਤੋਂ ਕੋਈ ਗੱਲ ਕਰੂਗੀ ਨਾ ਤੇ ਗੁੱਤਨੀ ਫੜੀ ਉਹਦੀ ਤੇ ਵੱਟ ਵੱਟ ਕੇ ਮਾਰੀਂ ਚਪੇੜਾਂ।
ਉਹਨੇ ਤੇ ਚੜ੍ਹਾਏ ਨਿਆਣੇ ਭੂਏ।
ਇਹਦੀ ਲੱਤ ਜਿੱਡੀ ਆ, ਕੂੰਦੀ ਨਹੀਂ ਗੀ ਗਾੜੀ, ਚੁੱਪ ਕਰਕੇ ਗੱਲਾਂ ਕਰਾ ਕੇ ਚਪੇੜਾਂ ਖਾ ਕੇ ਘਰ ਨੂੰ ਆ ਜਾਂਦੀ ਰੋਂਦੀ।
ਇਹ ਗੱਲ ਸੁਣ, ਮੈਂ ਰਹਿਣਾ ਘਰ ਤੇ ਤੂੰ ਜਾ ਤੇ ਇੱਕ ਵਾਰੀ ਸੇਵਾ ਤੇ ਕਰਕੇ ਆ, ਉਹਨੂੰ ਪਤਾ ਤੇ ਲੱਗੇ।
ਕੋਈ ਗੱਲ ਨਹੀਂ, ਫਿਰ ਮੈਂ ਜਾਨੀ ਆ, ਮੈਂ ਹੋ ਕੇ ਤੇ ਆਈ ਜੇ, ਇੱਕ ਵਾਰ ਠੰਡ ਚੱਜ ਨਾਲ ਹੀ ਪਾ ਕੇ ਆਉਂਗੀ ਹੁਣ ਮੈਂ।
ਗੁੱਤੋਂ ਵੀ ਫੜਨਾ ਪਊ ਤੇ ਫੜ ਲਈਂ, ਡਰਦੀ ਨਾ ਰਹੀਂ ਉੱਥੇ ਕੁੱਟ ਖਾ ਕੇ ਉਹ ਨਿਆਣੇ ਕੋਲ ਤੇ ਘਰ ਨੂੰ ਆ ਜਾਏਂ ਤੂੰ। ਆਹੋ, ਏਦਾਂ ਤਾਂ ਮੂੰਹ ਪੈ ਜਾਊਗਾ ਇਹਨਾਂ ਦਾ। ਕਿੱਦਾਂ ਪਹੁੰਚੇ ਚੁੱਕੇ ਆ ਤੇ ਭੱਜੇ ਆਉਂਦੇ ਸੀ ਉਦਣ, ਹੈਂ? ਨਿਆਣੇ ਆ ਕਿਤੇ ਲੜ ਈ ਪੈਂਦੇ, ਇਹਨਾਂ ਨੂੰ ਸ਼ਰਮ ਜਿਹਾ ਹੈ ਨਹੀਂ ਆ ਕੋਈ ਵੀ ਚੱਲ ਕੋਈ ਗੱਲ ਨਹੀਂ, ਇਹਨਾਂ ਲੜ ਕੇ ਫੇਰ ਇਕੱਠੇ ਹੋ ਜਾਣਾ ਵਾ। ਘਲਾਇਆ ਤਾਂ ਹੈਗਾ, ਹੁਣ ਵੇਖੋ ਕੀ ਕਰਕੇ ਆਉਂਦੀ ਆ।
ਮੰਮੀ।
ਹਾਂ ਪੁੱਤ।
ਬਹੋ ਹਾਂ ਮਾੜਾ ਜਿਹਾ।
ਕੀ ਗੱਲ ਹੋ ਗਈ ਆ?
ਉਹ ਮੈਂ ਪੁੱਛਣਾ ਸੀ।
ਹਾਂ।
ਕਿ ਇਹਨਾਂ ਦੇ ਘਰੇ ਇੰਨਾ ਰੌਲਾ ਕਾਹਦਾ ਪੈਣ ਡਿਆ ਵਾ?
ਗਵਾਂਢੀਆਂ ਦੇ ਘਰ?
ਆਹੋ।
ਇਹਨਾਂ ਦੀਆਂ ਇਹੋ ਹੀ ਜਾਣਨ। ਨਾਲੇ ਰੌਲਾ ਤੇ ਤਾਂ ਪੈਣ ਡਿਆ ਹੋਣਾ ਵਾ ਵੀ ਤੇਰੀ ਨਿੱਕੀ ਭੈਣ ਨੇ ਨਾ ਅੱਜ ਉਹਨਾਂ ਦੀ ਕੁੜੀ ਕੁੱਟ ਕੱਢੀ ਓ।
ਉਹ ਕੁੜੀ?
ਚੰਗੀ ਗੁੱਤ ਘੁਮਾਈ ਉਹਦੀ ਫੜ ਕੇ।
ਗੁਰਲੀਨ ਦੀ?
ਆਹੋ।
ਤਾਂ ਵੀ ਦੱਸ।
ਸੱਚੀ ਮੁੱਚੀ, ਮੈਂ ਤੇ ਆਪ ਹੈਰਾਨ ਰਹਿ ਗਈ ਵੀ ਸਾਡੀ ਕੁੜੀ ਤੇ ਇੰਨੀ ਕੁ ਵਾ ਤੇ ਉਹ ਡਾਂਗ ਦੀ ਡਾਂਗ ਹੋਈ ਆ ਤੇ ਇਹਨੇ ਫੜ ਕੇ ਚੰਗੀ ਗੁੱਤ ਘੁਮਾ ਕੇ ਕੱਢੀ ਓ। ਪਤਾ ਕੀ ਹੋਇਆ ਸੀ? ਇਹ ਉਹ ਚਿੜੀਆਂ ਜਿਹੀਆਂ ਨਾਲ ਖੇਡਦੀ ਨਹੀਂ ਹੁੰਦੀ?
ਆਹੋ।
ਤੇ ਉਹ ਇਹਦੇ ਕੋਲ ਖੋਂਹਦੀ ਸੀ ਵੀ ਮੈਂ ਆਪਣੇ ਘਰ ਖੜਨੀ ਆ। ਇਹਨੂੰ ਚੜ੍ਹਿਆ ਗੁੱਸਾ, ਇਹਨੇ ਉਹ ਖੋਹ ਕੇ ਤੇ ਉਹਦੀ ਗੁੱਤ ਘੁਮਾਤੀ, ਰੋਂਦੀ ਆਪਣੇ ਘਰ ਚਲ ਗਈ। ਆਹ ਕੰਮ ਹੋਇਆ ਈ ਓ।
ਮੈਂ ਤੇ ਕਹਿੰਦਾ ਕੰਮ ਵਧੀਆ ਕੀਤਾ ਈ ਉਹ।
ਵਧੀਆ ਤੇ ਕੀਤਾ ਵਾ, ਪਰ ਉਹ ਵੀ ਤਿਆਰ ਹੁੰਦੀ ਹੋਣੀ ਇੱਧਰ ਆਉਣ ਵਾਸਤੇ।
ਜਿਹੜੀ ਤਾਈ ਆ ਨਾ, ਇਹਨੇ ਹੁਣ ਆਉਣਾ, ਇਹਨੇ ਘੱਟ ਤੇ ਨਹੀਂ ਕਰਨੀ, ਜਿਹੜੇ ਹਿਸਾਬ ਨਾਲ ਰੌਲਾ ਪੈਣ ਡਿਆ ਵਾ। ਜੇ ਆਊਗੀ ਨਾ, ਲਾਫ ਚੰਗੀ ਕਰਦੀ ਆ।
ਤੂੰ ਫਿਕਰ ਕਾਹਨੂੰ ਕਰਨਾ ਵਾ? ਤੂੰ ਮੈਨੂੰ ਘੱਟ ਸਮਝਦਾ ਵਾ? ਆ ਲੈਣ ਦੇ ਇੱਕ ਵਾਰੀ, ਇਹਦੀ ਰੇਲ ਨਾ ਬਣਾਈ ਤੇ ਇਹ ਵੀ ਕੀ ਯਾਦ ਕਰੂਗੀ। ਮੈਨੂੰ ਪਤਾ ਵਾ ਪੁੱਤ, ਇਹਨੇ ਆਉਣਾ ਹੀ ਆਉਣਾ ਵਾ, ਮੈਂ ਜਾਣਦੀ ਆ ਚੰਗੀ ਤਰ੍ਹਾਂ। ਤੇਰੀ ਮਾਂ ਨੇ ਕਿਹੜੀਆਂ ਚੂੜੀਆਂ ਪਾਈਆਂ ਵਾ ਕਿ ਗਾੜੀ ਕੁਛ ਕਹੂ ਨਾ ਇਹਨੂੰ। ਵੇਖੀਂ ਸਹੀ ਕਿੱਦਾਂ ਇਹਨੂੰ ਘੱਲਣੀ ਆ।
ਇਹ ਰੋਣ ਡੈ ਪਈ ਖਾ ਕੇ।
ਖਾ ਕੇ ਰੋਂਦੀ ਚਲ ਗਈ ਸਾਡੇ ਘਰੋਂ ਕਿ।
ਹਾਂ।
ਤੇ ਮੈਂ ਕਿਹਾ ਕੋਈ ਗੱਲ ਨਹੀਂ, ਲੈ ਲਿਆ ਬਦਲਾ ਆਪਣੇ ਭਰਾ ਦਾ।
ਆਹੋ।
ਹੈਂ, ਦਾ ਤੇਰੇ ਗਰਾਉਂਡੇ ਗਲ ਪੈਂਦਾ ਸੀਗਾ।
ਆਹੋ।
ਜੇ ਆਪਾਂ ਦੋਵੇਂ ਜੀ ਗਏ ਤੇ ਕਿੱਦਾਂ ਇਹਦੀ ਮਾਂ ਪਈ ਟੁੱਟ ਟੁੱਟ ਕੇ, ਤੇ ਅੱਜ ਜੇ ਸਾਡੀ ਕੁੜੀ ਨੇ ਉਹਦੀ ਗੁੱਤ ਪੁੱਟਤੀ ਤੇ ਕਿੱਧਰ ਦੀ ਆਖਰ ਆ ਗਈ
ਮੈਂ ਕਹਿੰਦਾ ਆ ਲੈਣ ਦੇ, ਲਾਫਾ ਚੰਗੀ ਕਰਨੀ ਹੈ।
ਮੈਂ ਕਿਹਾ ਤੂੰ ਫਿਕਰ ਨਾ ਕਰ, ਇਹਨੂੰ ਆ ਲੈਣ ਦੇ ਅੱਜ, ਇਹਨੂੰ ਚੰਗੇ ਮੈਂ ਵੇਖੀਂ ਚਣੇ ਚਬਾਉਣੇ ਆ, ਇਹ ਕੀ ਯਾਦ ਕਰੂਗੀ। ਹੈਂ, ਜੇ ਤੇ ਆਏ ਨਾ ਦੋਵੇਂ ਜੀ, ਏਦਾਂ ਧੱਕੇ ਮਾਰ ਕੇ ਬਾਹਰ ਕੱਢੂੰ ਘਰੋਂ, ਜਿੱਦਾਂ ਸਾਨੂੰ ਕੱਢਿਆ ਸੀ ਇਹਨਾਂ ਨੇ।
ਕੱਢਿਆ ਸੀ ਤੁਹਾਨੂੰ?
ਹੋਰ, ਆਪਾਂ ਗਏ ਨਹੀਂ ਤੇ ਸਾਨੂੰ ਗਾਂਹ ਹੀ ਨਹੀਂ ਵੰਡ ਤੇ ਐਂ ਕਰਕੇ ਸਾਨੂੰ ਬਾਹਰ ਕਰਤਾ ਸੀ, ਹੈ ਨਹੀਂ ਘਰ, ਹੈ ਨਹੀਂ ਘਰ। ਜੇ ਹੁੰਦੇ ਘਰ ਤੇ
ਚਾਚਾ ਤੇ ਘਰੇ ਹੀ।
ਉਹ ਕਿੱਥੇ ਘਰ ਸੀਗਾ?
ਹਾਂ।
ਜੇ ਘਰ ਹੁੰਦਾ ਤਾਂ ਬਾਹਰ ਨਾ ਆਉਂਦਾ। ਅੱਵਲ ਕੀ ਪਤਾ ਵਾ, ਵੇਖ ਕੇ ਲੁਕ ਗਿਆ ਹੋਣਾ ਸਾਡੇ ਵੱਲ। ਹੈਂ?
ਆਹੋ।
ਤੇ ਹੁਣ ਜਦੋਂ ਆਪਣੇ ਢਿੱਡ ਨੂੰ ਅੱਗ ਲੱਗੀ ਤੇ ਹੁਣ ਕਿਉਂ ਭੱਜੀ ਆਉਣ ਡਈ ਇੱਧਰ ਨੂੰ? ਆ ਲੈਣ ਦੇ ਪੁੱਤ, ਮੈਂ ਵੀ ਗਾੜੀ ਵੇਖੀਂ ਸਹੀ ਦਾ ਬਣਾਉਂਦੀ ਕੀ ਆ। ਮੇਰਾ ਨਾਂ ਵੀ ਜੀਵਨ ਆ। ਆਉਣ ਦੇ ਇਹਨੂੰ ਜਰਾ ਕੁ।
ਇੰਨੀ ਗੱਲ ਦਾ ਹੀ ਬੜਾ ਵਾ, ਤੇ ਮਾਰੀਆਂ ਤੇ ਹੈਗੀਆਂ ਉਹਦੇ, ਖਾਧੀਆਂ ਤੇ ਨਹੀਂ ਗੀਆਂ।
ਨਹੀਂ ਨਹੀਂ, ਤੇਰੀ ਭੈਣ ਵਾਹਵਾ ਤੇਜ਼ ਵਾ, ਗੱਲ ਨਹੀਂ ਸੁਣਦੀ ਕਿਸੇ ਦੀ।
ਹੈਗੀ ਨਿੱਕੀ ਜਿਹੀ ਆ ਤੇ ਕਾਰਾ ਵੱਡਾ ਹੀ ਕਰਦੀ ਆ।
ਹੈ ਬੜੀ ਤਿੱਖੀ ਆ।
ਆਹੋ।
ਇਸੇ ਗੱਲ ਦੀ ਮੈਨੂੰ ਖੁਸ਼ੀ ਹੁੰਦੀ ਆ ਵੀ ਗਵਾਂਢੀ ਨਾਲ ਸਾਵਾਂ ਦਿੰਦੀ ਆ। ਠੀਕ ਵਾ ਨਾ?
ਉਹ ਚਲੋ ਛੱਡੋ ਗੱਲਾਂ ਨੂੰ।
ਹਾਂ।
ਤੇ ਰੋਟੀ ਰਾਟੀ ਲਾਈ ਆ?
ਰੋਟੀ ਮੈਂ ਲਾਈ ਆ।
ਹਾਂ।
ਤੇ ਰੋਟੀ ਤੂੰ ਖਾ ਲਾ, ਉਹਦਾ ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਆ ਜਾਣਾ ਉਹਨੇ।
ਤੇ ਤੂੰ ਵੀ ਤਗੜੀ ਹੋ ਜਾ।
ਕੋਈ ਨਹੀਂ।
ਆਉਣੀ ਵਾਲੀ ਹੋਣੀ ਆ।
ਉਹ ਮੈਂ ਤਗੜੀ ਆ, ਮੇਰਾ ਨਾ ਫਿਕਰ ਕਰ। ਹਾਂ। ਤੈਨੂੰ ਰੋਟੀ ਪਾ ਕੇ ਦਿੰਦੀ, ਤੂੰ ਆਰਾਮ ਨਾਲ ਰੋਟੀ ਖਾ, ਉਹਦੀ ਸੇਵਾ ਮੈਂ ਆਪੇ ਕਰ ਲੈਣੀ ਆ। ਚਲੋ। ਤੂੰ ਨਾ ਫਿਕਰ ਕਰੀਂ।
ਜਾਵਾਂ ਮੈਂ ਹੱਥ ਧੋ।
ਉਹਦੇ ਕਹਿਣ ਡਿਆ ਵੀ ਰੌਲਾ ਪਾਉਣ ਡੇ, ਰੌਲਾ ਤੇ ਵਾਕਿਆ ਹੀ ਪਾਉਂਦੀ ਹੋਣੀ ਆ। ਹੁਣ ਪਤਾ ਲੱਗਾ ਨਾ ਆਪਣੀ ਕੁੜੀ ਦੀ ਗੁੱਤ ਪੁੱਟੀ ਗਈ ਆ। ਤੇ ਜਦੋਂ ਮੇਰੇ ਮੁੰਡੇ ਨੂੰ ਧੱਕੇ ਮਾਰੇ ਸੀਗੇ, ਉਦੋਂ ਕਿੱਦਾਂ ਕਹਿੰਦੀ ਸੀਗੀ, ਕੀ ਕਰ ਲੋਗੇ ਤੁਸੀਂ ਜੇ ਮਾਰਤੇ ਤੇ? ਹੁਣ ਕਹੂੰਗੀ ਨਾ ਮੈਂ ਵੀ ਕੀ ਕਰ ਲੇਂਗੀ ਤੂੰ ਜੇ ਗੁੱਤ ਪੁੱਟਤੀ ਕੁੜੀ ਦੇ ਤੇ। ਆ ਲੈਣ ਦੇ ਜਰਾ ਕੁ ਇਹਨੂੰ, ਇਹਨੂੰ ਮੈਂ ਦੱਸਦੀ ਆ।